ਆਖਿਆ ਇਹਨਾਂ ਦੋ ਚੀਜ਼ਾਂ ਤੋਂ ਬਚ ਜਾਈਏ, ਉਹ ਹੈ ਆਪਣੀ ਹਉਮੈ ਤੇ ਆਪਣੇ ਵਿਖਾਵੇ ਤੋਂ। ਜਦੋਂ ਆਪਾਂ ਇਹਨਾਂ ਦੋ ਚੀਜ਼ਾਂ ਤੋਂ ਬਚ ਗਏ ਤੇ ਜੋ ਸਾਡੇ ਕੋਲ ਸਰੋਤ ਆ ਉਹਨੂੰ ਅਸੀਂ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਵਾਲੇ ਪਾਸੇ ਲਾਵਾਂਗੇ। ਜਿਸ ਘਰ ਵਿੱਚ ਕੋਈ ਰਸਦ ਨਹੀਂ, ਜੇ ਗੁਰੂ ਗੁਰੂ ਜਪਣ ਵਾਲਾ ਉਹ ਦਸਾਂ ਘਰਾਂ ਦਾ ਚੁੱਲ੍ਹਾ ਬਲ ਜਾਏ, ਦੱਸੋ ਇਹਦੇ ਤੋਂ ਵੱਡੀ ਕੋਈ ਸੇਵਾ ਹੋਏਗੀ? ਬਜਾਏ ਇਸ ਗੱਲ ਦੇ ਕਿ ਬੰਦਾ ਇੱਥੋਂ ਲੈ ਕੇ ਤੁਰਿਆ ਤੇ 100 ਮੀਟਰ ਤੇ ਜਾ ਕੇ ਉਹਨੂੰ ਫਿਰ ਧੱਕੇ ਨਾਲ ਆਖਿਆ ਜਾਂਦਾ ਆਹ ਲੈ ਲਾ, ਉਹਨੇ ਆਪਣੀ ਥੈਲੀ 'ਚ ਪਾਇਆ, ਅੱਧਾ ਸੁੱਟ ਦਿੱਤਾ, ਅੱਧਾ ਖਾ ਲਿਆ। ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਕੋਲ ਪਹੁੰਚਣਾ ਚਾਹੀਦਾ ਹੈ, ਉਹ ਤੇ ਵਿਰਵੇ ਵਾਂਝੇ ਰਹਿ ਜਾਂਦੇ ਆ, ਤੇ ਜਿੱਥੇ ਲੋੜ ਨਹੀਂ ਉੱਥੇ ਧੱਕੇ ਨਾਲ।